ਸਵਰਗੀ ਸੰਤਰਾਮ ਸਿੰਘਲਾ ਨੇ ਉਹਨਾਂ ਨੂੰ ਬੇਜਤ ਕਰਕੇ ਉੱਥੋਂ ਮੋੜਿਆ ਗੈਨੀ ਜੈਲ ਸਿੰਘ ਨੂੰ ਮਿਲ ਨਹੀਂ ਦਿੱਤਾ ਤੇ ਉਸ ਤਰ੍ਹਾਂ ਉਹਨਾਂ ਨੇ ਫਿਰ ਉਹ ਉਹਨਾਂ ਦੀ ਜਿਹੜੀ ਦੰਗਿਆਂ 'ਚ ਅਹਿਮ ਭੂਮਿਕਾ ਨਿਭਾਈ ਰਾਸ਼ਟਰਪਤੀ ਨੂੰ ਮਿਲਣ ਤੋਂ ਸਿੱਖ ਜਰਨੈਲਾਂ ਨੂੰ ਰੋਕਿਆ ਤੇ ਉਹਨਾਂ ਨੂੰ ਬੇਜਤ ਕੀਤਾ ਇਹ ਦੋਸ਼ ਲਾ ਕੇ ਅਸੀਂ ਪੂਰਾ ਉਹਦਾ ਭੰਡੀ ਪ੍ਰਚਾਰ ਕੀਤਾ ਵਿਜੇਂਦਰ ਸਿੰਘਲਾ ਦੇ ਖਿਲਾਫ ਹੁਣ ਦੱਸੋ ਵੀ ਮਾਨ ਸਾਹਿਬ ਦੀ ਪਾਰਟੀ ਉਦੋਂ ਗਲਤ ਧੀ ਅਸੀਂ ਇਹਨਾਂ ਦੇ ਸੁਣਤੇ ਹੀ ਮਾਨ ਸਿੰਘ ਮਾਨ ਤੋਂ ਸੁਣ ਕੇ ਭਾਸ਼ਣ ਤੋਂ ਫਿਰ ਅਸੀਂ ਅੱਗੇ ਭਾਸ਼ਣ ਕੀਤੇ ਮੈਂ ਆਪ ਕੀਤੇ ਬੜੇ ਭਾਸ਼ਣ ਕੀਤੇ ਹਾਲਾਂਕਿ ਸਾਡੇ ਜਿਹੜੇ ਪਰਿਵਾਰਕ ਸੰਬੰਧ ਨੇ ਮੇਰੇ ਪਿਤਾ ਜੀ ਸਰਪੰਚ ਤੇ ਇਹ ਗਾਜੇਵਾਸ ਤੋਂ ਨੇ ਸਾਡੇ ਨੇੜੇ ਪਿੰਡ ਤੋਂ ਉਹਨਾਂ ਨਾਲ ਬਹੁਤ ਵਧੀਆ ਸੰਬੰਧ ਤੇ ਮੇਰੇ ਪਿਤਾ ਜੀ ਦੇ ਸੰਤਰਾਮ ਸਿੰਘਲੇ ਦੇ ਪਰ ਜਦੋਂ ਨੌਂ ਚ ਇਹ ਗੱਲ ਸੁਣੀ ਉਸ ਤੋਂ ਬਾਅਦ ਅਸੀਂ ਕਦੇ ਵੀ ਮੈਂ ਬੇਜੇਂਦਰ ਨੂੰ ਜਾਂ ਸੰਤਰਾਮ ਸਿੰਘਲੇ ਦੇ ਪਰਿਵਾਰ ਨੂੰ ਨਹੀਂ ਕਦੇ ਮਿਲੇ ਕਿਉਂਕਿ ਮਨ ਚ ਆਈ ਵੀ ਬੜਾ ਦੋਸਤੀ ਧੀ ਯਾਰ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰਪਿਆਰੀ ਸਾਧ ਸੰਗਤ ਜੀ ਕੱਲ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਜੋ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ ਉਹ ਜਦੋਂ ਕੱਲ ਸਵਰਗੀ ਸੰਤਰਾਮ ਸਿੰਘਲਾ ਜੀ ਦੇ ਦੀ ਵਰਸੀ ਦੇ ਮੌਕੇ ਤੇ ਉਹਦੇ ਘਰ ਸੰਤਰਾਮ ਸਿੰਘਲਾ ਜੀ ਨੂੰ ਸੰਭਾਝੀਆਂ ਭੇਟ ਕਰਨ ਲਈ ਪਹੁੰਚੇ ਤਾਂ ਮਨ ਨੂੰ ਬੜੀ ਠੇਸ ਪੁੱਜੀ ਕਿਉਂਕਿ ਜਦੋਂ 2009 ਦੇ ਵਿੱਚ ਸੰਤਰਾਮ ਸਿੰਘਲਾ ਜੀ ਦਾ ਸੁਪੁੱਤਰ ਵਿਜੇਂਦਰ ਸਿੰਘਲਾ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਲੜ ਰਿਹਾ ਸੀ ਤਾਂ ਮਾਨ ਸਾਹਿਬ ਵੀ ਉੱਥੇ ਚੋਣ ਲੜ ਰਹੇ تھے ਸੰਗਰੂਰ ਤੋਂ ਤਾਂ ਅਸੀਂ ਮਾਨ ਸਾਹਿਬ ਨਾਲ ਤੇ ਉਦੋਂ ਅਸੀਂ ਇੱਕ ਗੱਲ ਸੁਣੀ ਜਦੋਂ ਪ੍ਰਚਾਰ ਦੌਰਾਨ ਅਸੀਂ ਬੜਾ ਪ੍ਰਚਾਰ ਕੀਤਾ ਕੀ ਕੀਤਾ ਕਿ ਜਿਹੜਾ ਸੰਤਰਾਮ ਸਿੰਘਲੇ ਇਹ ਜਦੋਂ 1984 ਚ ਗਿਆਨੀ ਜੈਲ ਸਿੰਘ ਦਾ ਪੀਏਟੀ ਰਾਸ਼ਟਰਪਤੀ ਦਾ ਪੀਏਟੀ 10 ਟਾਈਮ ਜਦੋਂ 84 ਦੇ ਦੰਗੇ ਹੋਏ ਤਾਂ ਸੰਤਰਾਮ ਸਿੰਘਲੇ ਤੇ ਅਸੀਂ ਦੋਸ਼ ਲਾਉਂਦੇ ਤੇ ਵੀ ਉਹਨੇ ਉਹ ਦੰਗਿਆਂ ਚ ਸਿੱਖ ਵਿਰੋਧੀ ਭੂਮਿਕਾ ਨਿਭਾਈ ਜਦੋਂ ਜਰਨਲ ਹਰਵਖ ਸਿੰਘ ਤੇ ਹੋਰ ਸਿੱਖ ਦਿੱਲੀ ਦੇ ਪਤਵੰਤੇ ਸੱਜਣਾਂ ਰਾਸ਼ਟਰਪਤੀ ਨੂੰ ਮਿਲਣ ਵਾਸਤੇ ਰਾਸ਼ਟਰਪਤੀ ਭਵਨ ਗਏ ਤਾਂ ਸਵਰਗੀ ਸੰਤਰਾਮ ਸਿੰਘਲਾ ਨੇ ਉਹਨਾਂ ਨੂੰ ਬੇਜਤ ਕਰਕੇ ਉੱਥੋਂ ਮੋੜਿਆ ਗੈਨੀ ਜੈਲ ਸਿੰਘ ਨੂੰ ਮਿਲ ਨਹੀਂ ਦਿੱਤਾ ਤੇ ਉਸ ਤਰ੍ਹਾਂ ਉਹਨਾਂ ਨੇ ਫਿਰ ਉਹ ਉਹਨਾਂ ਦੀ ਜਿਹੜੀ ਦੰਗਿਆਂ 'ਚ ਅਹਿਮ ਭੂਮਿਕਾ ਨਿਭਾਈ ਰਾਸ਼ਟਰਪਤੀ ਨੂੰ ਮਿਲਣ ਤੋਂ ਸਿੱਖ ਜਰਨੈਲਾਂ ਨੂੰ ਰੋਕਿਆ ਤੇ ਉਹਨਾਂ ਨੂੰ ਬੇਜਤ ਕੀਤਾ ਇਹ ਦੋਸ਼ ਲਾ ਕੇ ਅਸੀਂ ਪੂਰਾ ਉਹਦਾ ਭੰਡੀ ਪ੍ਰਚਾਰ ਕੀਤਾ ਵਿਜੇਂਦਰ ਸਿੰਘਲਾ ਦੇ ਖਿਲਾਫ ਹੁਣ ਦੱਸੋ ਵੀ ਮਾਨ ਸਾਹਿਬ ਦੀ ਪਾਰਟੀ ਉਦੋਂ ਗਲਤ ਸੀ ਅਸੀਂ ਇਹਨਾਂ ਦੇ ਸੁਣਤੇ ਹੀ ਮਾਨ ਸਿੰਘ ਮਾਨ ਤੋਂ ਸੁਣ ਕੇ ਭਾਸ਼ਣ ਤੋਂ ਫਿਰ ਅਸੀਂ ਅੱਗੇ ਭਾਸ਼ਣ ਕੀਤੇ ਮੈਂ ਆਪ ਕੀਤੇ ਬੜੇ ਭਾਸ਼ਣ ਕੀਤੇ ਹਾਲਾਂਕਿ ਸਾਡੇ ਜਿਹੜੇ ਪਰਿਵਾਰਕ ਸੰਬੰਧ ਨੇ ਮੇਰੇ ਪਿਤਾ ਜੀ ਸਰਪੰਚ ਤੇ ਇਹ ਗਾਜੇਵਾਸ ਤੋਂ ਨੇ ਸਾਡੇ ਨੇੜੇ ਪਿੰਡ ਤੋਂ ਉਹਨਾਂ ਨਾਲ ਬਹੁਤ ਵਧੀਆ ਸੰਬੰਧ ਤੇ ਮੇਰੇ ਪਿਤਾ ਜੀ ਦੇ ਸੰਤਰਾਮ ਸਿੰਘਲੇ ਤੇ ਪਰ ਜਦੋਂ ਨੌਂ ਚ ਇਹ ਗੱਲ ਸੁਣੀ ਉਸ ਤੋਂ ਬਾਅਦ ਅਸੀਂ ਕਦੇ ਵੀ ਮੈਂ ਬੇ ਜੇਦਰ ਨੂੰ ਜਾ ਸੰਤਰਾਮ ਸਿੰਘਲੇ ਦੇ ਪਰਿਵਾਰ ਨੂੰ ਨਹੀਂ ਕਦੇ ਮਿਲੇ ਕਿਉਂਕਿ ਮਨਚਾਈ ਵੀ ਬੜਾ ਦੋਸਤੀ ਧੀ ਯਾਰ ਪੰਜਾਬ ਦਾ ਹੋ ਕੇ ਉਹਨੇ ਆਪਣੇ ਸਿੱਖਾਂ ਦਾ ਬੜਾ ਬੁਰਾ ਕਰਿਆ ਪਰ ਅੱਜ ਮਾਨ ਸਾਹਿਬ ਹੁਣ ਸਪਸ਼ਟ ਕਰਨ ਇਹ ਕੌਮ ਨੂੰ ਵੀ ਮਾਨ ਸਾਹਿਬ ਉਸ ਸਮੇਂ ਗਲਤ ਤੇ ਜਦੋਂ ਪ੍ਰਚਾਰ ਕਰਦੀ ਦੀ ਪਾਰਟੀ ਜਾਂ ਅੱਜ ਗਲਤ ਨੇ ਜਦੋਂ ਉਹਨੂੰ ਸਰਦਾ ਅਜਲੀਆਂ ਭੇਟ ਕਰਨ ਲਈ ਫਿਰ ਇਹਦਾ ਮਤਲਬ ਹੋ ਗਿਆ ਮਾਨ ਸਾਹਿਬ ਤਾਂ ਕਿਤੇ ਵੀ ਜਾ ਸਕਦੇ ਨੇ ਮਤਲਬ ਲਈ ਅੱਜ ਇਹ ਹੀ ਪਤਾ ਲੱਗਦਾ ਹੈ ਵੀ ਇਹ ਤੋਂ ਖੇਰੇ ਦੀ ਚੁੰਨੀ ਇਸ ਆਪ ਨੇ ਵੀ ਵਿਜੇਂਦਰ ਮੇਰੀ ਸਪੋਰਟ ਕਰੂਗਾ ਅੱਜ ਜਾ ਕੇ ਸੰਤਰਾਮ ਸਿੰਘਲਾ ਵਧੀਆ ਹੋ ਗਿਆ ਊ ਮਾਨ ਸਾਹਿਬ ਦੀ ਪਾਰਟੀ ਦੇ ਆਗੂ ਅੱਜ ਵੀ ਲੋਂਗਵਾਲ ਨੂੰ ਗਾਲਾਂ ਕੱਢਦੇ ਨੇ ਤਾਂ ਜਦੋਂ ਉਦੋਂ ਲੋਂਗਵਾਲਦਾਲ ਵਾਲਿਆਂ ਨਾਲ ਸਮਝੌਤਾ ਦੀ ਸਪੋਰਟ ਕਰਦੇ ਤੇ ਲੋਂਗਵਾਲ ਦੇ ਬੰਦੇ ਟੌੜਾ ਗਰੁੱਪ ਦੇ ਤਾਂ ਉਦੋਂ ਲੋਂਗਵਾਲ ਨੂੰ ਵੀ ਜਾ ਕੇ ਉਹਦੀਆਂ ਸਰਦਾ ਜਿਲੀਆਂ ਪੇਟ ਕਰਤੀਆਂ ਪੀਆਂ ਇਹ 도ਗਲੀ ਨੀਤੀ ਹੈ ਜਿਹੜੀ ਇਸ ਨੇ ਸਾਡੀ ਕੌਮ ਦਾ ਬਹੁਤ ਨੁਕਸਾਨ ਕੀਤਾ ਤਾਂ ਮਾਨ ਸਾਹਿਬ ਇਸੇ ਜਿਹੜਾ ਇਹ ਦੋਖਲ ਆਪਾਂ ਇਹਦੇ ਕਾਰਨ ਮਾਨਸਾਪ ਤਰੱਕੀ ਨਹੀਂ ਕਰ ਸਕੇ ਇੱਕ ਪਾਸੇ ਕਹਿੰਦੇ ਨੇ ਵੀ ਇਸੇ ਨੂੰ ਕੌਮ ਨੇ ਕੌਮ ਨੇ ਮੈਨੂੰ ਹਰਾਣ ਦੀ ਆ ਪਰ ਕੌਮ ਨੇ ਤਾਂ ਜਿਤਾਤਾ ਦੀ ਪਰ ਅੱਜ ਕਿਉਂ ਹਾਲਤ ਮਾੜੀ ਆ ਅੱਜ ਕਿਉਂ ਸੰਤਰਾਮ ਸਿੰਘ ਲੇਵੜੀਆਂ ਦੀਆਂ ਦੋਸਤੀਆਂ ਦੀਆਂ ਬਰਸੀਆਂ ਤੇ ਜਾਣਾ ਪੈ ਰਿਹਾ ਹੈ ਇਹ ਸਪਸ਼ਟ ਮੰਨਤਾ ਵੀ ਜੇ ਤਾਂ ਅਸੀਂ ਵੀ ਭਾਈ ਉਹਨਾਂ ਤੋਂ ਮਾਫੀ ਮੰਗੀਏ ਜੇ ਗਲਤੀ ਆ ਜੇ ਉਹ ਗਲਤ ਪ੍ਰਚਾਰ ਤੀ ਤੁਸੀਂ ਲਾਗ ਪੁੱਛ ਕੇ ਕੀਤਾ ਤੀ ਫਿਰ ਸਾਨੂੰ ਵੀ ਸਾਡਾ ਵੀ ਫਰਜਵੰਦ ਐ ਸੀ ਉਹਨਾਂ ਤੋਂ ਮਾਫੀ ਮੰਗੀ ਅਸੀਂ ਬਹੁਤ ਮੈਂ ਬਹੁਤ ਪ੍ਰਚਾਰ ਕੀਤਾ ਮੈਂ ਹੁਣ ਆਪਣੇ ਆਪ ਨੂੰ ਮਨ ਨੂੰ ਬੜਾ ਦੁੱਖ ਹੋ ਰਿਹਾ ਵੀ ਕਿਸੇ ਦੇ ਸੁਣ ਕੇ ਇਹ じゃ ਨਹੀਂ ਕਰਨਾ ਚਾਹੀਦਾ ਪਰ ਪਾਰਟੀ ਦੀ ਇਸ ਤਾਂ ਮਾਨ ਸਾਹਿਬ ਨੂੰ ਰੱਬ ਸਮਝਦੇ ਤੇ ਵੀ ਜੋ ਕਹਿੰਦੇ ਨੇ ਇਮਾਨ ਸਿੰਘ ਮਾਨ ਤੋਂ ਸੁਣਿਆ ਜੋ ਵੀ ਉੱਥੇ ਰਲ ਕੇ ਸਾਰਿਆਂ ਨੂੰ ਪਤਾ ਕੁਵਾਨੀਗੜ੍ਹ ਦੇ ਏਰੀਏ ਦੇ ਵਿੱਚ ਅਸੀਂ ਕਿੰਨਾ ਪ੍ਰਚਾਰ ਕੀਤਾ ਇਸ ਗੱਲ ਦਾ ਸਿੱਖਾਂ ਦੇ ਲਵੇ ਵੀ ਇਹਨੂੰ ਵੋਟ ਨਾ ਪਾਓ ਸਾਧ ਸੰਗਤ ਜੀ ਇਹ ਜਿਹੜੀ ਧੋਗਲੀ ਨੀਤੀ ਐ ਮਾਨ ਸਾਹਿਬ ਨੂੰ ਇਹ ਬਹੁਤ ਮਾੜੀ ਹੈ ਮਾਨ ਸਾਹਿਬ ਨੂੰ ਇਹ ਕਲੀਅਰ ਕਰਨਾ ਚਾਹੀਦਾ ਹੈ ਵੀ ਉਹਦੇ ਗਲਤ ਸੀ ਜਦੋਂ ਪ੍ਰਚਾਰ ਕਰਦੇ ਤੇ ਜਾਂ ਅੱਜ ਗਲਤ ਨੇ ਜਦੋਂ ਮਾਨ ਸਾਹਿਬ ਦੀ ਵਾਰਸੀ ਉਹਦੀ ਸਿੰਗਲਾ ਸਿੰਗਲਾ ਸਾਹਿਬ ਦੀ ਵਾਰਸੀ ਤੇ ਜਾ ਕੇ ਉਹਨੂੰ ਸੱਦਾ ਜਿੱਤੇ ਉਹਦੇ ਉੱਤਰ ਨੂੰ ਮਿਲਣਾ ਕੋਈ ਗਨਾਹ ਨਹੀਂ ਪਰ ਦੋਸ਼ੀ ਜੇ ਉਹ ਦੋਸ਼ੀ ਧੀ ਇੰਦਰਾ ਗਾਂਧੀ ਸਾਡੀ ਦੋਸ਼ੀ ਹੈ ਠੀਕ ਹੈ ਇੰਦਰਾ ਗਾਂਧੀ ਤੇ ਬੱਚਿਆਂ ਦਾ ਪੁੱਤਿਆਂ ਦਾ ਕੋਈ ਦੋਸ਼ ਨਹੀਂ ਜਿਹੜਾ ਦੋਸ਼ੀ ਨੇ ਦੋਸ਼ੀਆਂ ਨੂੰ ਤਾਂ ਸੰਦਾ ਜਲੀ ਅਸੀਂ ਨਹੀਂ ਪੇਟ ਕਰ ਸਕਦੇ ਸੋ ਮਾਨ ਨੇ ਕੱਲ ਵੜਾ ਮਾਨੂੰ ਦੁੱਖ ਆ ਇਹਨਾਂ ਕਹਿੰਦੇ ਹੋਏ ਖਿਮਾਂ ਦਾ ਜਾਚਕਾ ਹੁਣ ਕੋں ਫੈਸਲਾ ਕਰੇ ਵੀ ਕੀ ਗਲਤ ਹੈ ਕੌਣ ਸਹੀ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਕੱਲ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਜੋ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ ਉਹ ਜਦੋਂ ਕੱਲ ਸਵਰਗੀ ਸੰਤਰਾਮ ਸਿੰਘਲਾ ਜੀ ਦੇ ਦੀ ਵਰਸੀ ਦੇ ਮੌਕੇ ਤੇ ਉਹਦੇ ਘਰ ਸੰਤਰਾਮ ਸਿੰਘਲਾ ਜੀ ਨੂੰ ਸੰਭਾ ਜਿਲ੍ਹਿਆਂ ਭੇਟ ਕਰਨ ਲਈ ਪਹੁੰਚੇ ਤਾਂ ਮੰਨ ਨੂੰ ਬੜੀ ਠੇਸ ਪੁੱਜੀ ਕਿਉਂਕਿ ਜਦੋਂ 2009 ਦੇ ਵਿੱਚ ਸੰਤਰਾਮ ਸਿੰਘਲਾ ਜੀ ਦਾ ਸੁਪੁੱਤਰ ਵਿਜੇਂਦਰ ਸਿੰਘਲਾ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਲੜ ਰਿਹਾ ਸੀ ਤਾਂ ਮਾਨ ਸਾਹਿਬ ਵੀ ਉੱਥੇ ਚੋਣ ਲੜ ਰਹੇ تھے ਸੰਗਰੂਰ ਤੋਂ ਤਾਂ ਅਸੀਂ ਮਾਨ ਸਾਹਿਬ ਨਾਲ ਤੇ ਉਦੋਂ ਅਸੀਂ ਇੱਕ ਗੱਲ ਸੁਣੀ ਜਦੋਂ ਪ੍ਰਚਾਰ ਦੌਰਾਨ ਅਸੀਂ ਬੜਾ ਪ੍ਰਚਾਰ ਕੀਤਾ ਕੀ ਕੀਤਾ ਕਿ ਜਿਹੜਾ ਸੰਤਰਾਮ ਸਿੰਘਲਾ ਇਹ ਜਦੋਂ 1984 ਚ ਗਿਆਨੀ ਜੈਲ ਸਿੰਘ ਦਾ ਪੀਏਤੀ ਰਾਸ਼ਟਰਪਤੀ ਦਾ ਪੀਏਤੀ 10 ਟਾਈਮ ਜਦੋਂ 84 ਦੇ ਦੰਗੇ ਹੋਏ ਤਾਂ ਸੰਤਰਾਮ ਸਿੰਘਲੇ ਤੇ ਅਸੀਂ ਦੋਸ਼ ਲਾਉਂਦੇ ਤੇ ਵੀ ਉਹਨੇ ਉਹ ਦੰਗਿਆਂ ਚ ਸਿੱਖ ਵਿਰੋਧੀ ਭੂਮਿਕਾ ਨਿਭਾਈ ਜਦੋਂ ਜਰਨਲ ਹਰਵਖ ਸਿੰਘ ਤੇ ਹੋਰ ਸਿੱਖ ਦਿੱਲੀ ਦੇ ਪਤਵੰਤੇ ਸੱਜਣਾਂ ਰਾਸ਼ਟਰਪਤੀ ਨੂੰ ਮਿਲਣ ਵਾਸਤੇ ਰਾਸ਼ਟਰਪਤੀ ਭਾਵਨ ਗਏ ਤਾਂ ਸਵਰਗੀ ਸੰਤਰਾਮ ਸਿੰਘਲਾ ਨੇ ਉਹਨਾਂ ਨੂੰ ਬੇਜਤ ਕਰਕੇ ਉੱਥੋਂ ਮੋੜਿਆ ਗੈਨੀ ਜੈਲ ਸਿੰਘ ਨੂੰ ਮਿਲ ਨਹੀਂ ਦਿੱਤਾ ਤੇ ਉਸ ਤਰ੍ਹਾਂ ਉਹਨਾਂ ਨੇ ਫਿਰ ਉਹ ਉਹਨਾਂ ਦੀ ਜਿਹੜੀ ਦੰਗਿਆਂ 'ਚ ਅਹਿਮ ਭੂਮਿਕਾ ਨਿਭਾਈ ਰਾਸ਼ਟਰਪਤੀ ਨੂੰ ਮਿਲਣ ਤੋਂ ਸਿੱਖ ਜਰਨੈਲਾਂ ਨੂੰ ਰੋਕਿਆ ਤੇ ਉਹਨਾਂ ਨੂੰ ਬੇਇਜ਼ਤ ਕੀਤਾ ਇਹ ਦੋਸ਼ ਲਾ ਕੇ ਅਸੀਂ ਪੂਰਾ ਉਹਦਾ ਭੰਡੀ ਪ੍ਰਚਾਰ ਕੀਤਾ ਵਿਜੇਂਦਰ ਸਿੰਘ ਲਾਦੇ ਖਿਲਾਫ ਹੁਣ ਦੱਸੋ ਵੀ ਮਾਨ ਸਾਹਿਬ ਦੀ ਪਾਰਟੀ ਉਦੋਂ ਗਲਤ ਧੀ ਅਸੀਂ ਇਹਨਾਂ ਦੇ ਸੁਣ ਤੇ ਮਾਨ ਸਿੰਘ ਮਾਨ ਤੋਂ ਸੁਣ ਕੇ ਭਾਸ਼ਣ ਤੋਂ ਫਿਰ ਅਸੀਂ ਅੱਗੇ ਭਾਸ਼ਣ ਕੀਤੇ ਮੈਂ ਆਪ ਕੀਤੇ ਬੜੇ ਭਾਸ਼ਣ ਕੀਤੇ ਹਾਲਾਂਕਿ ਸਾਡੇ ਜਿਹੜੇ ਪਰਿਵਾਰਕ ਸੰਬੰਧ ਨੇ ਮੇਰੇ ਪਿਤਾ ਜੀ ਸਰਪੰਚ ਤੇ ਇਹ ਗਾਜੇਵਾਸ ਤੋਂ ਸਾਡੇ ਨੇੜੇ ਪਿੰਡ ਤੋਂ ਉਹਨਾਂ ਨਾਲ ਬਹੁਤ ਵਧੀਆ ਸੰਬੰਧ ਤੇ ਮੇਰੇ ਪਿਤਾ ਜੀ ਦੇ ਸੰਤਰਾਮ ਸਿੰਘਲੇ ਦੇ ਪਰ ਜਦੋਂ ਨੌਂ ਚ ਇਹ ਗੱਲ ਸੁਣੀ ਉਸ ਤੋਂ ਬਾਅਦ ਅਸੀਂ ਕਦੇ ਵੀ ਮੈਂ ਬੇਜੇਂਦਰ ਨੂੰ ਜਾਂ ਸੰਤਰਾਮ ਸਿੰਘਲੇ ਦੇ ਪਰਿਵਾਰ ਨੂੰ ਨਹੀਂ ਕਦੇ ਮਿਲੇ ਕਿਉਂਕਿ ਮਨਚਾਈ ਵੀ ਬੜਾ ਦੋਸਤੀ ਧੀ ਯਾਰ ਪੰਜਾਬ ਦਾ ਹੋ ਕੇ ਉਹਨੇ ਆਪਣੇ ਸਿੱਖਾਂ ਦਾ ਬੜਾ ਬੁਰਾ ਕਰਿਆ ਪਰ ਅੱਜ ਮਾਨ ਸਾਹਿਬ ਹੁਣ ਸਪਸ਼ਟ ਕਰਨੇ ਹੈ ਕੌਮ ਨੂੰ ਵੀ ਮਾਨ ਸਾਹਿਬ ਉਸ ਸਮੇਂ ਗਲਤ ਤੇ ਜਦੋਂ ਪ੍ਰਚਾਰ ਕਰਦੀ ਦੀ ਪਾਰਟੀ ਜਾਂ ਅੱਜ ਗਲਤ ਨੇ ਜਦੋਂ ਉਹਨੂੰ ਸਰਦਾ ਅਜਲੀਆਂ ਭੇਟ ਕਰਨ ਲਈ ਕਿਰ ਇਹਦਾ ਮਤਲਬ ਹੋ ਗਿਆ ਮਾਨ ਸਾਹਿਬ ਤਾਂ ਕਿਤੇ ਵੀ ਜਾ ਸਕਦੇ ਨੇ ਮਤਲਬ ਲਈ